ਬਹੁਤ ਬਹੁਤ ਸਵਾਗਤ ਹੈ ਜੀ ਸਟੂਡੈਂਟਸ ਸਾਰਿਆਂ ਦਾ ਅੱਜ ਦੇ ਲਾਈਵ ਸੈਸ਼ਨ ਦੇ ਵਿੱਚ ਸੋ ਕੋਈ ਵੀ ਸਵਾਲ ਹੈ ਤੁਸੀਂ ਕਾਲ ਕਰ ਸਕਦੇ ਹੋ ਸਾਡੇ ਇਸ ਲਾਈਵ ਸੈਸ਼ਨ 'ਚ ਲਾਈਵ ਕਾਲ ਦਾ ਨੰਬਰ ਸਕਰੀਨ ਦੇ ਉੱਪਰ ਡਿਸਪਲੇ ਹੋ ਰਿਹਾ ਹੈ 9343624902 ਅੱਜ ਦੇ ਸਾਡੇ ਗੈਸਟ ਨੇ ਸਟੱਡੀ ਸਕੂਅਰ ਤੋਂ ਸੀਨੀਅਰ ਕੰਸਲਟੈਂਟ ਪ੍ਰਿੰਸੀ ਗਰੇਵਾਲ ਜੀ ਪ੍ਰਿੰਸੀ ਜੀ ਬਹੁਤ ਬਹੁਤ ਸਵਾਗਤ ਹੈ ਵੈਲਕਮ ਥੈਂਕ ਯੂ ਸਰ ਸੋ ਸਟਾਰਟ ਕਰਦੇ ਹਾਂ ਸਟੂਡੈਂਟਸ ਆਸਟ੍ਰੇਲੀਆ ਦੇ ਅਪਡੇਟਸ ਤੋਂ ਜਿਹੜੇ ਵੀ ਸਟੂਡੈਂਟਸ ਰੀਸੈਂਟਲੀ ਪਾਸ ਆਊਟ ਨੇ ਪਲੱਸ 2 ਆਸਟ੍ਰੇਲੀਆ ਸਟੱਡੀ ਵੀਜ਼ਾ ਵਾਸਤੇ ਜਾਣਾ ਚਾਹੁੰਦੇ ਨੇ ਉਹਨਾਂ ਦਾ ਕੋਈ ਵੀ ਸਵਾਲ ਹੈ ਇਸ ਪਲੈਟਫਾਰਮ ਤੇ ਤੁਸੀਂ ਕਨੈਕਟ ਕਰਕੇ ਆਪਣਾ ਕੁਐਸਚਨ ਪੁੱਛ ਸਕਦੇ ਹੋ ਉਹ ਸਟੂਡੈਂਟ ਜਿਨ੍ਹਾਂ ਨੇ ਆਲਰੇਡੀ ਫਾਈਲ ਲਗਾਈ ਹੋਈ ਆ ਕੋਈ ਵੀ ਦਿੱਕਤ ਆ ਰਹੀ ਆ ਸਟੂਡੈਂਟ ਇਸ ਪਲੈਟਫਾਰਮ ਤੇ ਤੁਸੀਂ ਵੀ ਕਾਲ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਪ੍ਰੋਫਾਈਲ ਸ਼ੇਅਰ ਕਰਕੇ ਤੇ ਆਪਣਾ ਸਵਾਲ ਪੁੱਛ ਸਕਦੇ ਹੋ ਸੋ ਸਭ ਤੋਂ ਪਹਿਲਾਂ ਗੱਲ ਕਰਦੇ ਆ ਪ੍ਰੋਸੈਸਿੰਗ ਟਾਈਮ ਦੀ ਪ੍ਰਿੰਸੀ ਜੀ ਕਿੰਨੀ ਕੀ ਦੇਰ ਤੋਂ ਆਸਟ੍ਰੇਲੀਆ ਆਫਰ ਲੈਟਰ ਦੇ ਰਿਹਾ سر دی یونیورسٹیز ڈیپینڈ کرتا ہے یونیورسٹی ٹو یونیورسٹی کچھ یونیورسٹی فور آورس بھی آ رہا ہے بٹ اس ٹائم دی یونیورسٹی جو ہے آرس بھی آفر دے رہی ہیں اگر اسٹوڈینٹ کی پروفائل اچھی ہے تو پھر آرس بھی مل جائے گا اور کچھ یونیورسٹیز اتنا دیا جنہوں کے تھوڑا آفر ڈیلے ہو رہا ہے بٹ سارے جانا پتا ہے کہ آسٹریلیا کے سارے کانٹیکٹس ڈائریکٹ ਤੇ ਸਾਡੇ ਕੋਲ ਸਾਰੀ ਜਿੰਨੀ ਵੀ ਯੂਨੀਵਰਸਿਟੀਆਂ ਨੇ ਸਾਨੂੰ ਡਾਇਰੈਕਟ ਨੇ ਤੇ ਅਸੀਂ ਜਿਹੜੇ ਬੱਚੇ ਦਾ ਆਫਰ ਲੈਟਰ ਡਿਲੇ ਹੁੰਦਾ ਹੈ ਤੇ ਅਸੀਂ ਉਹਨਾਂ ਦੇ ਨਾਲ ਕਨੈਕਟ ਕਰ ਲੈਂਦੇ ਆ ਯੂਨੀਵਰਸਿਟੀ ਦੇ ਨਾਲ ਇੱਕ ਕਾਲ ਆ ਰਹੀ ਹੈ ਸਰ ਅਸੀਂ ਕਾਲ ਲੈ ਲੈਂਦੇ ਹਾਂ ਹਲੋ ਹਾਈ ਗੁੱਡ ਆਫਟਰਨੂੰ ਹਾਂਜੀ ਸਰ ਅ ਮੇਰਾ ਨਾਮ ਜਾਨ ਹੈ ਜੀ ਸਟੂਡੀਅਰ ਹਾਂਜੀ ਸਰ ਦੱਸੋ ਕੀ ਪ੍ਰੋਫਾਈਲ ਹੈ ਤੁਹਾਡਾ ਸੋਰੀ ਪਲਸ 2 ਪਲਸ 2 ਮੈਡੀਕਲ ਆ ਕਦੋਂ ਕਰੀਏ ਸਰ ਬੱਚੇ ਨੇ ਪਲਸ 2 2024 ओके ਕਿੰਨੀ ਪਰਸੈਂਟੇਜ ਹੈ ਕਿੰਨੇ ਦਾ ਲੈਣ ਸਰ ਪ੍ਰਧਾਨ ਜੀ ਠੀਕ ਹੈ ਜੀ ਆਇਲਸ ਵੀ ਟੀ ਕਰਿਆ ਸਰ ਬੱਚੇ ਨੇ ਆਇਲਰ ਤੋਂ ਹੋ ਰਹੀ ਹੈ ਨਾ 6 ਵਨ 4 नॉट लेस देन چھ تولو ڈسکنیکٹ ہو گئی ہے ਸੋ ਦੁਬਾਰਾ ਵੀ ਤੁਸੀਂ ਕਾਲ ਕਰ ਸਕਦੇ ਹੋ ਨੈਟਵਰਕ ਦਾ ਥੋੜਾ ਇਸ਼ੂ ਹੋਣ ਕਰਕੇ ਕਾਲ ਡਿਸਕਨੈਕਟ ਹੋ ਗਈ ਹੈ ਅੱਜ ਅਸੀਂ ਆਸਟ੍ਰੇਲੀਆ ਬਾਰੇ ਗੱਲ ਕਰ ਰਹੇ ਹਾਂ ਸਟੂਡੈਂਟਸ ਸੋ ਕੋਈ ਵੀ ਸਵਾਲ ਹੈ ਤੁਸੀਂ ਕਾਲ ਕਰ ਸਕਦੇ ਹੋ ਮਰਿੰਦਰ ਗਿੱਲ ਜੀ ਦਾ ਇੱਕ ਕਮੈਂਟ ਹੈ ਮੈਮ ਚਾਰਲਸਟਨ ਯੂਨੀਵਰਸਿਟੀ ਦਾ ਮੇਨ ਕੈਂਪਸ ਕੈਜ਼ਰੀਨ ਜੀਜ਼ਾ ਸਕਸੈਸ ਰੇਟ ਜਿਸ ਨਾਲ ਏਰੀਆ ਚਾਹ ਦਾ ਸਕਸੈਸ ਰੇਟ ਹੋ ਸਕਦਾ ਹੈ हां जी मनेंद्र जी ਜੇ ਤੁਸੀਂ ਕਰਦੇ ਹੋ ਆਪਣਾ ਰੈਜੀਡੈਂਟ ਏਰੀਆ ਦੇ ਵਿੱਚ ਤੇ ਉਹਦੇ ਵਿੱਚ ਵੀ ਜ਼ਿਆਦਾ ਚਾਂਸਸ ਵੀ ਜ਼ਿਆਦਾ ਹੁੰਦੇ ਨੇ ਪਲੱਸ ਤੁਹਾਨੂੰ ਐਕਸਟਰਾ ਬੈਨੀਫਿਟਸ ਵੀ ਮਿਲਦੇ ਨੇ ਅਪ ਟੂ 102 ਇਸ ਦਾ ਐਕਸਟਰਾ ਵਰਕ ਪਰਮਿਟ ਵੀ ਮਿਲਦਾ ਹੈ ਔਰ ਵੀਜ਼ਾ ਸਕਸੈਸ ਰੇਟ ਵੀ ਉਹਦਾ ਜ਼ਿਆਦਾ ਹੁੰਦਾ ਹੈ ਜੀ ਪ੍ਰਿੰਸੀ ਜੀ ਪ੍ਰੈਜ਼ੈਂਟਲੀ ਕਿੰਨਾ ਕੁ ਪ੍ਰੋਸੈਸਿੰਗ ਟਾਈਮ ਲੱਗ ਰਿਹਾ ਹੈ ਪੂਰੇ ਪ੍ਰੋਸੈਸ ਨੂੰ ਸਰ ਇਸ ਟਾਈਮ ਜਿਹੜਾ ਓਵਰঅল ਪ੍ਰੋਸੈਸ ਨੂੰ ਟਾਈਮ ਲੱਗ ਰਿਹਾ ਅਪ ਟੂ 2 ਮਨਸ ਲੱਗ ਰਹੇ ਨੇ اوورال جی اسی دیکھئے تھا ہاف لیٹر تو لے کے ویزا تک کافی جلدی ویزا آ رہے ہیں اس ٹائم اسی جی دیکھئے تھا جی پرنسی جی سکسیس ریٹ کنہ کا ہے سر دیکھو جڑا سکسیس ریٹ اس ٹائم آسٹریلیا دا چل رہا ہوتا ہے اپروکس 95 تو 98 پرسنٹ دا چل رہا ਜੀ ਸੋ ਸਟੂਡੈਂਟਸ ਕੋਈ ਵੀ ਸਵਾਲ ਹੈ ਤੁਹਾਡਾ ਤੁਸੀਂ ਵੀ ਕਾਲ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਸਵਾਲ ਵੀ ਪੁੱਛ ਸਕਦੇ ਹੋ ਆਸਟ੍ਰੇਲੀਆ ਨਾਲ ਰਿਲੇਟਡ ਕੋਈ ਵੀ ਡਾਊਟ ਹੈ ਗੈਪ ਦੀ ਗੱਲ ਕਰਦੇ ਆ ਪ੍ਰਿੰਸੀ ਚ ਗੈਪ ਕਿੰਨਾ ਐਂਟਰਟੇਨ ਹੋ ਰਿਹਾ ਪ੍ਰੈਜ਼ੈਂਟਲੀ ਪਲੱਸ 2 ਵਾਲੇ ਸਟੂਡੈਂਟਸ ਵਾਸਤੇ ਸਰ ਜੇ ਅਸੀਂ ਸਪੈਸੀਫਿਕ ਆਸਟ੍ਰੇਲੀਆ ਦਾ ਦੇਖੀਏ ਤੇ ਆਸਟ੍ਰੇਲੀਆ ਚ ਆਫਟਰ 12th ਪਾਸ ਆਊਟ ਸਟੂਡੈਂਟ ਦਾ ਗੈਪ ਮਿਨੀਮਮ 12 ਮਹੀਨਾ ਤੱਕ ਚੱਲ ਜਾਂਦਾ ਹੈ ਜਿੱਦਾਂ ਬੱਚਾ ਜੇ ਪਾਸ ਆਊਟ ਹੈ 2024 ਤੇ ਉਹ ਜੁਲਾਈ 25 ਇਨਟੇਕ ਚ ਅਪਲਾਈ ਕਰ ਸਕਦਾ ਹੈ ਉਹ ਉਹਨਾਂ ਦੇ ਲਾਸਟ ਆਪਸ਼ਨ ਹੈ ਜੁਲਾਈ 25 ਜੇ ਉਹ ਬੱਚਾ ਚਾਹੇ ਕਿ ਜੁਲਾਈ 25 ਤੋਂ ਬਾਅਦ ਜਾਣਾ ਚਾਹੁੰਦਾ ਆ ਮੈਂ ਤੇ ਉਸ ਇਨਟੈਕਸ ਨੂੰ ਅਪਲਾਈ ਨਹੀਂ ਕਰ ਸਕਦਾ ਬਿਕੋਜ਼ ਆਸਟ੍ਰੇਲੀਆ 12 ਮਨਤ ਤੋਂ ਜ਼ਿਆਦਾ ਗੈਪ ਨਹੀਂ ਲੈਂਦਾ ਬਹੁਤ ਸਾਰੀਆਂ ਯੂਨੀਵਰਸਿਟੀਆਂ ਇਧੀਆਂ ਵੀ ਹੈਗੀਆਂ ਨੇ ਆਸਟ੍ਰੇਲੀਆ ਦੇ ਵਿੱਚ ਜਿਹੜੀਆਂ 12 ਤੋਂ ਵੀ ਘੱਟ ਮੰਤ ਦਾ ਗੈਪ ਲੈਂਦੀਆਂ ਨੇ ਜੋ ਕਿ ਇਹ ਕਹਿ ਦਿੰਦੀਆਂ ਨੇ ਕਿ ਅਸੀਂ ਸਿਰਫ 6 ਮੰਤ ਦਾ ਗੈਪ ਲੈਂਦੇ ਆ ਬਟ ਮੋਸਟ ਓਵਰ ਦਾ ਯੂਨੀਵਰਸਿਟੀਆਂ ਆਸਟ੍ਰੇਲੀਆਸ ਬਾਇ 12 ਮੰਤ ਦਾ ਗੈਪ ਐਕਸੈਪਟ ਕਰ ਲੈਂਦੀਆਂ ਨੇ ਜੀ ਮਨਿੰਦਰ ਗਿੱਲ ਜੀ ਦਾ ਇੱਕ ਹੋਰ ਸਵਾਲ ਹੈ ਹਾਂਜੀ ਆਫਟਰ ਫਾਈਲ ਲਾਂਚ ਕਿੰਨਾ ਟਾਈਮ ਲੱਗਦਾ ਹੈ ਵੀਜ਼ਾ ਲਈ ਮਨਿੰਦਰ ਜੀ ਦੇਖੋ ਇਹ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਤੇ ਤੁਸੀਂ ਕਦੋਂ ਅਪਲਾਈ ਕਰ ਰਹੇ ਹੋ ਇਸ ਟਾਈਮ ਜਿਹੜਾ ਵੀਜ਼ਾ ਤੁਹਾਡਾ ਆ ਰਿਹਾ ਹੈ ਉਹ 15 ਡੇਸ ਤੇ ਵੀ ਆ ਰਿਹਾ ਹੈ ਔਰ 1 ਮੰਥ ਵੀ ਆ ਰਿਹਾ ਹੈ ਜੀ ਪ੍ਰਿੰਸੀ ਜੀ ਡਿਪਲੋਮਾ ਸੁਜੈਸਟ ਕਰੋਗੇ ਜੇ ਕੋਈ ਸਟੂਡੈਂਟ ਆਸਟ੍ਰੇਲੀਆ ਜਾ ਕੇ ਡਿਪਲੋਮਾ ਲੈਣਾ ਚਾਹੁੰਦਾ ਹੋਵੇ ਸੈਟ ਡਾਇਰੈਕਟ ਡਿਪਲੋਮਾ ਤਾਂ ਸਜੈਸਟ ਨਹੀਂ ਕਰਦੀ ਮੈਂ ਬਟ ਡਿਪਲੋਮਾ ਟੂ ਡਿਗਰੀ ਜਿਹੜਾ ਬੱਚਾ ਜਾਂਦਾ ਹੈ ਉਹਦਾ ਵੀਜ਼ਾ ਆਂਦਾ ਹੈ ਜੇ ਬੱਚਾ ਕਹੇ ਕਿ ਮੈਂ ਸਿਰਫ 1 ਸਾਲ ਦਾ ਡਿਪਲੋਮਾ ਲੈ ਕੇ ਜਾਣਾ ਚਾਹੁੰਦਾ ਉਹਦੇ ਵਿੱਚ ਬੱਚੇ ਦਾ ਵੀਜ਼ਾ ਨਹੀਂ ਆਏਗਾ ਬਟ ਜੇ ਬੱਚਾ ਕਹੇਗਾ ਕਿ ਬੱਚਾ ਮੀਟ ਨਹੀਂ ਕਰ ਰਿਹਾ ਡਾਇਰੈਕਟ ਐਂਟਰੀ ਰਿਕੁਆਇਰਮੈਂਟ ਔਰ ਉਹ ਡਿਪਲੋਮਾ ਵਾਸਤੇ ਹੀ ਐਲੀਜੀਬਲ ਹੈ ਔਰ ਉਹ ਡਿਪਲੋਮਾ ਟੂ ਡਿਗਰੀ ਕਰ ਰਿਹਾ ਜਿੱਦਾਂ ਬਹੁਤ ਸਾਰੀ ਯੂਨੀਵਰਸਿਟੀ ਲਾਰ ਡ੍ਰੌਪ ਡਿਕਨ ਕਰਟਨ ਡਿਪਲੋਮਾ ਟੂ ਡਿਗਰੀ ਦੇ ਪ੍ਰੋਗਰਾਮਸ ਦਿੰਦੇ ਨੇ ਜੇ ਉਹਦੇ ਵਿੱਚ ਬੱਚਾ ਕਰ ਸਕਦਾ ਹੈ ਉਹ ਅਸੀਂ ਪ੍ਰਮੋਟ ਵੀ ਕਰਦੇ ਹਾਂ ਜੇ ਬੱਚੇ ਦੀ ਪ੍ਰੋਫਾਈਲ ਐਲੀਜੀਬਲ ਹੈ ਉਹਦੇ ਵਾਸਤੇ ਤੇ ਉਹਦੇ 'ਚ ਸਾਡੇ ਵੀਜ਼ਾ ਵੀ ਆਏ ਨੇ ਸਰ ਬਹੁਤ سارے ਜੀ ਪ੍ਰਿੰਸੀ ਜੀ ਕਿੰਦਾ ਦੇ ਪ੍ਰੋਫਾਈਲਸ ਨੂੰ ਤੁਸੀਂ ਰეკਮੈਂਡ ਕਰਦੇ ਹੋ ਕੋਈ ਡਿਪਲੋਮਾ ਲੀਡਿੰਗ ਟੂ ਡਿਗਰੀ 'ਚ ਜਾਵੇ ਸਰ ਦੇਖੋ ਜਿੱਦਾਂ ਬੱਚੇ ਦੀ ਜੇ ਪਰਸੈਂਟੇਜ 65% ਤੋਂ ਘੱਟ ਹੈ ਉਹ ਬੱਚਾ ਡਿਪਲੋਮਾ ਤੋਂ ਡਿਗਰੀ ਵਾਸਤੇ ਜਾ ਸਕਦਾ ਹੈ ਠੀਕ ਹੈ ਜੇ ਬੱਚੇ ਦੇ ਬੈਂਡ ਸਕੋਰ 6 not less than 5.5 ਜਿੱਤਾ ਹੋਊਨ ਸਾਨੂੰ ਕਹ ਲਈ ਸੀ ਕਿ ਮੇਰੇ ਬੈਂਡ ਸਕੋਰ 6 not less than 5.5 ਹੈ ਉਹ ਬੱਚਾ ਵੀ ਡਿਪਲੋਮਾ ਤੋਂ ਡਿਗਰੀ ਵਾਸਤੇ ਜਾ ਸਕਦਾ ਹੈ ਅਗਰ ਕੋਈ ਬੱਚਾ ਯੂਨੀਵਰਸਿਟੀ ਦੀ ਡਾਇਰੈਕਟ ਐਂਟਰੀ ਰਿਕੁਆਇਰਮੈਂਟ ਮੀਟ ਕਰ ਰਿਹਾ ਹੈ ਬਟ ਉਹਨੂੰ ਇਹ ਆ ਕਿ ਮੈਂ ਉੱਥੇ ਜਾ ਕੇ ਇੱਕਦਮ ਤੋਂ ਯੂਨੀਵਰਸਿਟੀ ਚ ਨਹੀਂ ਪੜ ਸਕਦਾ ਉਹ ਸਟੂਡੈਂਟ ਡਿਪਲੋਮਾ ਤੋਂ ਡਿਗਰੀ ਕਰ ਸਕਦਾ ਹੈ ਬਟ ਉਹਨੂੰ ਆਪਣੀ ਐਸਓਪੀ ਜਿਹੜੀ ਜੀਐਸ ਸਟੇਟਮੈਂਟ ਹੁੰਦੀ ਹੈ ਉਹਦੇ ਵਿੱਚ ਇਹ ਸਾਰਾ ਜਸਟੀਫਾਈ ਕਰਨਾ ਪਏਗਾ ਕਿ ਉਹ ਡਿਪਲੋਮਾ ਚ ਕਿਉਂ ਜਾ ਰਿਹਾ ਹੈ ਜੇ ਉਹ ਡਿਗਰੀ ਵਾਸਤੇ ਡਾਇਰੈਕਟਲੀ ਐਲੀਜੀਬਲ ਹੈ ਜੀ ਸੋ ਸਟੂਡੈਂਟਸ ਕੋਈ ਵੀ ਸਵਾਲ ਹੈ ਤੁਹਾਡਾ ਤੁਸੀਂ ਵੀ ਕਾਲ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਪ੍ਰੋਫਾਈਲ ਸ਼ੇਅਰ ਕਰ ਸਕਦੇ ਹੋ ਆਸਟ੍ਰੇਲੀਆ ਨਾਲ ਰਿਲੇਟਿਡ ਕੋਈ ਵੀ ਡਾਊਟ ਹੈ ਪ੍ਰਿੰਸੀ ਜੀ ਜੇ ਗੱਲ ਕਰੀਏ ਪਰਸਨਲ ਕੁਆਲੀਫਿਕੇਸ਼ਨ ਦੀ ਸਟੂਡੈਂਟ ਦੀ ਮਾਰਕਸ ਕਿੰਨੇ ਕੁ ਹੋਣੇ ਚਾਹੀਦੇ ਆ ਮਿਨਿਮਮ ਸਰ ਦੇਖੋ ਜੇ ਬੱਚਾ ਡਾਇਰੈਕਟ ਯੂਨੀਵਰਸਿਟੀ ਚ ਅਪਲਾਈ ਕਰਨਾ ਚਾਹੁੰਦਾ ਹੈ ਆਫਟਰ 12th ਵਾਲਾ ਸਟੂਡੈਂਟ ਹੈ ਉਹਨੂੰ ਮਿਨੀਮਮ ਮਿਨੀਮਮ 65 ਪਰਸੈਂਟੇਜ ਆਈਦੀ ਹੈ ਡਾਇਰੈਕਟ ਬੈਚਲਰਸ ਵਾਸਤੇ ਅਪਲਾਈ ਕਰਨ ਵਾਸਤੇ ਪਰ ਜੇ ਬੱਚੇ ਦੀ ਪਰਸੈਂਟੇਜ ਘਟਾ ਹੈ 55 ਤੋਂ 65 ਦੇ ਵਿੱਚ ਹੈ ਫਿਰ ਉਹ ਡਿਪਲੋਮਾ ਤੋਂ ਡਿਗਰੀ ਵਾਸਤੇ ਜਾਏਗਾ ਡਾਇਰੈਕਟ ਬੈਚਲਰਸ ਵਾਸਤੇ ਬੱਚਾ ਨੂੰ 6 ਇਚ ਬੈਂਡ ਸਕੋਰ ਚਾਹੀਦੇ ਨੇ ਔਰ ਜੇ ਅਸੀਂ ਦੇਖੀਏ ਡਿਪਲੋਮਾ ਤੋਂ ਡਿਗਰੀ ਤੇ ਉਹਦੇ ਵਿੱਚ ਬੱਚੇ ਦੇ 6.0 ਲੈਸਨ 5.5 ਵੀ ਐਕਸੈਪਟੇਬਲ ਹੁੰਦੇ ਆ ਤੇ ਜੇ ਅਸੀਂ ਸੈਕੰਡ ਦੂਜੀ ਸਾਈਡ ਗੱਲ ਕਰੀਏ ਮਾਸਟਰਸ ਤੇ ਸਟੂਡੈਂਟ ਦੇ ਵਾਸਤੇ ਤੇ ਉਹਨਾਂ ਦੇ ਸੈਕਸ਼ਨ ਟੂ ਸੈਕਸ਼ਨ ਯੂਨੀਵਰਸਿਟੀਆਂ ਕੈਟੇਗੋਰੀਜ਼ ਨੇ ਜਿਹੜੀਆਂ ਇੰਡੀਆ ਦੀਆਂ ਯੂਨੀਵਰਸਿਟੀਆਂ ਨੇ ਉਹਨਾਂ ਦੀ ਪਰਸੈਂਟੇਜ ਡਿਪੈਂਡ ਕਰਦੀ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ 55 ਟੂ 65 ਦੇ ਵਿੱਚ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਔਰ 6.5 ਨਾਟ ਲੈਸ ਐਂਡ 6 ਬੈਂਡ ਸਕੋਰ ਚਾਹੀਦੇ ਨੇ ਮਾਸਟਰ ਵਾਲੇ ਬੱਚੇ ਨੂੰ ਜੀ ਮਨਿੰਦਰ ਗਿੱਲ ਜੀ ਦਾ ਇੱਕ ਹੋਰ ਸਵਾਲ ਹੈ ਮੈਮ ਚਾਰਲਸਟਾਵਿੰਨ ਦਾ ਕਿੰਨੇ ਟਾਈਮ ਸੇ ਰਿਸਪਾਂਸ ਆ ਗਿਆ ਮਨਿੰਦਰ ਦੇਖੋ ਸਾਡਾ ਤਾਂ ਇਸ ਟਾਈਮ ਚਾਰਲਸਟਾਵਿੰਨ ਦਾ ਜਿਹੜਾ ਰਿਸਪਾਂਸ ਆ ਉਹ 15 ਡੇਸ ਚ ਵੀ ਆ ਰਿਹਾ ਹੈ ਸਾਡਾ ਲਾਸਟ ਜਿਹੜਾ ਵੀਜ਼ਾ ਆ ਉਹ 15 ਡੇਸ ਚ ਆਇਆ ਹੈ ਇੱਕ ਸਾਡਾ ਵੀਜ਼ਾ 18 ਡੇਸ ਚ ਵੀ ਆਇਆ ਹੈ ਤੁਸੀਂ ਆਪਣੀ ਫਾਈਲ ਕਦੋਂ ਲਗਾਈ ਹੈ ਤੇ ਥੋੜਾ ਵੇਟ ਕਰ ਲਓ ਜੇ ਤੁਸੀਂ ਅਜੇ 10-15 ਦਿਨ ਹੋਏ ਆ ਤਾਂ ਥੋੜਾ ਵੇਟ ਕਰ ਲਓ ਤੁਹਾਡਾ ਵੀਜ਼ਾ ਆ ਜਾਏਗਾ ਸੋ ਸਟੂਡੈਂਟਸ ਫੰਡਸ ਨੂੰ ਲੈ ਕੇ ਵੀ ਕੋਈ ਡਾਊਟ ਹੈ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ ਇਕਵਾਦੀ ਸਮਝ ਲੈਣਿਆ ਆਸਟ੍ਰੇਲੀਆ ਚ ਫੰਡਸ ਦਾ ਸਟਰਕਚਰ ਕੀ ਹੈ ਸਟੂਡੈਂਟਸ ਕਿਹੜੀਆਂ ਗਲਤੀਆਂ ਕਰਦੇ ਨੇ ਤੇ ਕਿਹੜੀਆਂ ਪ੍ਰੈਕਟਿਸ ਸਟੂਡੈਂਟਸ ਨੂੰ ਨਹੀਂ ਕਰਨੀਆਂ ਚਾਹੀਦੀਆਂ ਆਸਟ੍ਰੇਲੀਆ ਫੰਡਸ ਦੇ ਮਾਮਲੇ ਦੇ ਵਿੱਚ ਹਾਂਜੀ ਸਰ ਦੇਖੋ ਜਿੱਦਾਂ ਜੇ ਅਸੀਂ ਗੱਲ ਕਰੀਏ ਫੰਡਿੰਗ ਦੀ ਤੇ ਇੱਥੇ ਬਹੁਤ ਸਾਰੇ ਪੰਜਾਬੀ ਲੋਕੀ ਦੰਦ ਹੁੰਦੇ ਆ ਜਿਹੜੇ ਆਈਟੀਆਰ ਹੀ ਨਹੀਂ ਫਿਲ ਕਰਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਆਈਟੀਆਰ ਕੀ ਚੀਜ਼ ਹੈ ਤੇ ਜਦੋਂ ਉਹਨਾਂ ਨੇ ਫਾਈਲ ਲਗਾਣੀ ਹੁੰਦੀ ਹੈ ਫਿਰ ਉਹਨਾਂ ਨੂੰ ਪਤਾ ਚੱਲਦਾ ਕਿ ਆਈਟੀਆਰ ਚਾਹੀਦੀ ਆ ਆਸਟ੍ਰੇਲੀਆ ਦੇ ਵਾਸਤੇ ਉਹ ਆਈਟੀਆਰ ਕੱਠੀ ਪਾ ਦਿੰਦੇ ਆ ਸਭ ਤੋਂ ਮੇਨ ਚੀਜ਼ ਹੈ ਕਿ ਆਈਟੀਆਰ ਔਨ ਟਾਈਮ ਫਾਈਲ ਹੋਣੀ ਚਾਹੀਦੀ ਆ ਬੱਚੇ ਦੇ ਪੇਰੈਂਟਸ ਦੀ ਜੇ ਬੱਚੇ ਦੇ ਪੇਰੈਂਟਸ ਦੀ ਆਈਟੀਆਰ ਔਨ ਟਾਈਮ ਫਾਈਲ ਹੋ ਉਹਦੇ ਵੀਜ਼ਾ ਦੇ ਕਾਫੀ ਜ਼ਿਆਦਾ ਚਾਂਸਸ ਬੱਝ ਜਾਂਦੇ ਨੇ ਤੇ ਸੈਕਿੰਡ ਥਿੰਗ ਜਿੱਦਾਂ ਕਈ ਬੱਚੇ ਕਹਿੰਦੇ ਆ ਕਿ ਮੈਡਮ ਤੁਸੀਂ ਪ੍ਰੋਵਾਈਡ ਕਰਵਾ ਦਿਓ ਡਾਕੂਮੈਂਟ ਉਹ ਸਭ ਚੀਜ਼ਾਂ ਚ ਵੀਜ਼ੇ ਨਹੀਂ ਆਉਂਦੇ ਬੱਚਾਂ ਦੇ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਾਡੀ ਪ੍ਰੋਫਾਈਲ ਜੇ ਐਲੀਜੀਬਲ ਹੈ ਤੇ ਸਾਨੂੰ ਆਈਟੀਆਰ ਔਰ ਫੰਡਿੰਗ ਵੀ ਜਾਨਵੰਦ ਖਾਣੀ ਪੈਗੀ ਆਸਟ੍ਰੇਲੀਆ ਚ ਆਸਟ੍ਰੇਲੀਆ ਬਹੁਤ ਜ਼ਿਆਦਾ ਸਟਿੱਕ ਹੈ ਤੇ ਇਸ ਕਰਕੇ ਜੇ ਅਸੀਂ ਆਸਟ੍ਰੇਲੀਆਸ ਦੇਖੀਏ ਤੇ ਫੰਡਿੰਗ ਵੀ ਸਾਨੂੰ 12 ਮੰਥ ਹੋਲਡ ਫੰਡਿੰਗ ਚਾਹੀਦੀ ਹੁੰਦੀ ਹੈ ਉਹਦੇ ਵਿੱਚ ਸੇਵਿੰਗਸ ਦਿਖਾ ਸਕਦੇ ਆ ਬੱਚੇ ਫਿਕਸਡ ਡਿਪੋਜ਼ਿਟਸ ਦਿਖਾ ਸਕਦੇ ਆ ਪੀਪੀਐਫ ਜੀਪੀਐਫ ਵੀ ਦਿਖਾ ਸਕਦੇ ਆ ਬਟ ਉਹ ਵਿਡਰਾ ਕਰਵਾਉਣਾ ਪੈਂਦਾ ਹੈ ਸੇਵਿੰਗ ਅਕਾਊਂਟ ਦੇ ਵਿੱਚ ਮਿਨੀਮਮ ਘੇਰਾ ਤਾਂ 14 ਲੱਖ ਤੱਕ ਦੀ ਸਾਨੂੰ ਆਈਟੀਆ ਚਾਹੀਦੀ ਹੁੰਦੀ ਹੈ ਆਸਟ੍ਰੇਲੀਆ ਦੇ ਵਿੱਚ ਤੇ ਜਿਹੜੀ ਫੰਡਿੰਗ ਹੈ ਉਹ ਡਿਪੈਂਡ ਕਰਦਾ ਯੂਨੀਵਰਸਿਟੀ ਟੂ ਯੂਨੀਵਰਸਿਟੀ ਫੀਸ ਅਕੋਰਡਿੰਗ ਓਵਰਲ ਬਜਟ ਬਾਰੇ ਵੀ ਇੱਕ ਓਵਰਵਿਊ ਲੈ ਲੈਂਦੇ ਆ ਕਿੰਨਾ ਕੁ ਪੈਸਾ ਓਵਰਲ ਤੁਹਾਨੂੰ ਚਾਹੀਦਾ ਹੈ ਤੇ ਉਹ ਪੈਸਾ ਕਿਸ ਫਾਰਮ ਦੇ ਵਿੱਚ ਹੋਣਾ ਚਾਹੀਦਾ ਇਸ ਤੋਂ ਬਾਅਦ ਗੱਲ ਕਰਾਂਗੇ ਜਿਹੜਾ ਸਟੱਡੀ ਲੋਨ ਹੁੰਦਾ ਉਹ ਉਹਦੀ ਕੀ ਕੀ ਫੀਜ਼ਿਬਿਲਟੀ ਹੋ ਸਕਦੀ ਹੈ ਹਾਂਜੀ ਤੇ ਸਰ ਜੀ 10 ਸੀ ਜੇ ਦੇਖੀਏ ਓਵਰঅল ਸਾਨੂੰ ਕਿੰਨੀ ਫੰਡਿੰਗ ਚਾਹੀਦੀ ਹੈ ਜਿਹੜੀ ਫੰਡਿੰਗ ਹੁੰਦੀ ਹੈ ਉਹ ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਕਿ ਯੂਨੀਵਰਸਿਟੀ ਦੀ ਫੀਸ ਕਿੰਨੀ ਆ ਬਟ ਦਾ ਥਿੰਗ ਇਜ਼ ਕਿ ਮਿਨੀਮਮ ਰਿਕੁਆਇਰਮੈਂਟ ਉਹਦੀ ਹੁੰਦੀ ਆ 40 ਲੱਖ ਸਕਦੀ ਕਿਉਂਕਿ ਜਿਹੜੇ ਲਿਵਿੰਗ ਐਕਸਪੈਂਸਸ ਆ ਉਹ ਇਸ ਤੋਂ 16-17 ਲੱਖ ਦੇ ਲਿਵਿੰਗ ਐਕਸਪੈਂਸਸ ਹੀ ਚਾਹੀਦੇ ਹੁੰਦੇ ਨੇ ਆਸਟ੍ਰੇਲੀਆ ਦੇ ਵਿੱਚ ਪਲੱਸ ਸਾਨੂੰ 1 ਸਾਲ ਦੀ ਟਿਊਸ਼ਨ ਫੀਸ ਦਿਖਾਣੀ ਪੈਂਦੀ ਆ ਪਲੱਸ ਸਾਨੂੰ ਲਿਵਿੰਗ ਐਕਸਪੈਂਸਸ ਪਲੱਸ ਟਰੈਵਲ ਐਕਸਪੈਂਸਸ ਵੀ ਰਿਕੁ ਸਰ ਤੁਹਾਡੀ ਵਾਰਸ ਨਹੀਂ ਆ ਰਹੀ ਜੀ ਸੋ ਸਟੂਡੈਂਟਸ ਤੁਹਾਡਾ ਵੀ ਕੋਈ ਸਵਾਲ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ ਜਿਹੜੇ ਸਟੂਡੈਂਟਸ ਦੀ ਆਲਰੇਡੀ ਆਸਟ੍ਰੇਲੀਆ ਫਾਈਲ ਲੱਗੀ ਹੋਈ ਹੈ ਉਹਨਾਂ ਨੂੰ ਵੀ ਕੋਈ ਡਾਊਟ ਹੈ ਤਾਂ ਮੋਸਟ ਵੈਲਕਮ ਜਿਹੜੇ ਪੇਰੈਂਟਸ ਸਾਡਾ ਇਹ ਸੈਸ਼ਨ ਦੇਖ ਰਹੇ ਨੇ ਆਪਣੇ ਬੱਚਿਆਂ ਵਾਸਤੇ ਸਟੱਡੀ ਵੀਜ਼ਾ ਹਜੇ ਪਲਾਨ ਕਰ ਰਹੇ ਨੇ ਯੂ ਆਰ ਮੋਸਟ ਵੈਲਕਮ ਤੁਸੀਂ ਵੀ ਕਾਲ ਕਰਕੇ ਕੁਝ ਵੀ ਪੁੱਛਣਾ ਚਾਹੁੰਦੇ ਹੋ ਸਾਡੇ ਐਕਸਪਰਟਸ ਨਾਲ ਗੱਲ ਕਰ ਸਕਦੇ ਹੋ ਸੋ ਓਵਰਆਲ ਬਜਟ ਬਾਰੇ ਗੱਲ ਕਰ ਲਈ ਹੈ ਇਸ ਤੋਂ ਪਹਿਲਾਂ ਅਸੀਂ ਫੰਡਸ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਸ਼ੇਅਰ ਕੀਤੀ ਹੁਣ ਗੱਲ ਕਰਦੇ ਹਾਂ ਇਨਟੇਕ 'ਚ ਕਿੰਨਾ ਸਮਾਂ ਰਹਿ ਗਿਆ ਜੇ ਤੁਸੀਂ ਅਪਲਾਈ ਕਰਨਾ ਸਰ ਦੇਖੋ ਇਸ ਟਾਈਮ ਜੇ 2024 ਪਾਸ ਆਊਟ 12th ਪਾਸ ਆਊਟ ਸਟੂਡੈਂਟ ਹੈ ਉਹਦੇ ਕੋਲ ਜਿਤਾ ਅਸੀਂ ਪਹਿਲਾਂ ਵੀ ਗੱਲ ਕਰਕੇ ਜੁਲਾਈ ਇਨਟੇਕ ਲਾਸਟ ਇਨਟੇਕ ਹੈ ਔਰ ਇਸ ਟਾਈਮ ਯੂਨੀਵਰਸਿਟੀ ਦੀਆਂ ਐਪਲੀਕੇਸ਼ਨ ਡੈਡਲਾਈਨਸ ਆਨੀਆਂ ਸਟਾਰਟ ਹੋ ਗਈਆਂ ਨੇ ਤੇ ਬੱਚੇ ਨੂੰ ਐਸੂਨ ਐਸ ਪੋਸੀਬਲ ਆਪਣੀ ਐਪਲੀਕੇਸ਼ਨ ਅਪਲਾਈ ਕਰਵਾ ਦੇਣੀ ਚਾਹੀਦੀ ਹੈ ਬਿਕਾਜ਼ ਅਪ੍ਰੈਲ ਆਲਰੇਡੀ 10th ਅਪ੍ਰੈਲ ਹੋ ਗਈ ਅੱਜ ਤੇ ਜੇ ਬੱਚਾ ਜੁਲਾਈ ਇਨਟੇਕ ਵਾਸਤੇ ਜਾਣਾ ਚਾਹੁੰਦੇ ਹੋ ਉਹਨੂੰ ਆਪਣਾ ਪੂਰਾ ਪ੍ਰੋਸੈਸ ਕਰਵਾਉਣਾ ਹੈ ਜੀਐਸਪੀ ਕੰਪਲੀਟ ਕਰਵਾਉਣਾ ਹੈ ਵੀਜ਼ਾ ਫਾਈਲ ਵੀ ਕਰਨੀ ਹੈ ਵੀਜ਼ਾ ਦਾ ਵੇਟ ਵੀ ਕਰਨਾ ਹੈ ਸੋ ਥਿਸ ਇਜ਼ ਗੁੱਡ ਟਾਈਮ ਫॉर ਅਪਲਾਈ ਇਨ ਜੁਲਾਈ ਇਨਟੇਕ ਓਨਲੀ ਸੋ ਹੁਣ ਗੱਲ ਕਰਦੇ ਆ ਕੋਰਸਿਸ ਦੀ ਪ੍ਰਿੰਸੀ ਜੀ ਜਿਵੇਂ ਕਿ ਸਾਰੇ ਸਟੂਡੈਂਟਸ ਵੀ ਆਈ ਥਿੰਕ ਜਾਣਦੇ ਨੇ ਕਿ ਕੋਰਸ ਰੈਲੇਵੈਂਸੀ ਨੂੰ ਲੈ ਕੇ ਆਸਟ੍ਰੇਲੀਆ ਕਾਫੀ ਸਟ੍ਰਿਕਟ ਹੈ ਸੋ ਬਹੁਤ ਇੰਪੋਰਟੈਂਟ ਹੈ ਕੋਰਸ ਤੁਸੀਂ ਕਿਸ ਤਰੀਕੇ ਨਾਲ ਚੂਜ਼ ਕਰਦੇ ਹੋ سٹارٹ کر ہیں نون میڈیکل والے سٹوڈنٹس تو نون میڈیکل والے سٹوڈنٹس واسطے ریلیونسی دے حساب نل بیسٹ کورسز کیڑے کیڑے نہیں سر اس ٹائم جیسی گل کریے ریلیونسی اور کورس جڑے بہت اچھے پاپولر کورسز نے نون میڈیکل والا بچہ بیچلر آف آئی ٹی جا سکتا ہے بیچلر آف انجینئرنگ بیچلر آف ڈاٹا سائنس بیچلر آف آرٹیفیشل انٹیلیجنسی ہون ایک نوہ پروگرام بھی آ ہے جو کافی پاپولر ہے سائبر سیکیورٹی ਇਹ ਸਾਰੇ ਕੋਰਸਿਸ ਨਾਨ ਮੈਡੀਕਲ ਵਾਲਾ ਸਟੂਡੈਂਟ ਲੈ ਸਕਦਾ ਹੈ ਔਰ AI ਸਾਈਬਰ ਸਕਿਉਰਿਟੀ ਔਰ ਡਾਟਾ ਸਾਇੰਸ ਕਾਫੀ ਅੱਛੇ ਪ੍ਰੋਗਰਾਮ ਨੇ ਔਰ ਕਾਫੀ ਯੂਨੀਕ ਪ੍ਰੋਗਰਾਮ ਨੇ ਔਰ ਇਹਨਾਂ ਦੇ ਵਿੱਚ ਇਨ ਫਿਊਚਰ ਬਹੁਤ ਜ਼ਿਆਦਾ ਸਕੋਪ ਹੈ ਕਿ ਬੱਚੇ ਦਾ ਬਹੁਤ ਅੱਛਾ ਫਿਊਚਰ ਰਹੇਗਾ ਇਹਨਾਂ ਕੋਰਸਿਸ ਦੇ ਵਿੱਚ ਸੋ ਸਟੂਡੈਂਟਸ ਬੜੇ ਧਿਆਨ ਨਾਲ ਆਪਣਾ ਕੋਰਸ ਚੂਜ਼ ਕਰੋ ਨਾਨ ਮੈਡੀਕਲ ਬਾਰੇ ਗੱਲ ਕੀਤੀ ਇਸ ਤੋਂ ਬਾਅਦ ਅਸੀਂ ਮੈਡੀਕਲ ਕਮਰਸ ਆਰਟਸ ਸਾਰੀਆਂ ਸਟਰੀਮਸ ਦੀਆਂ ਆਪਸ਼ਨਸ ਬਾਰੇ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ ਕਿਸ ਤਰੀਕੇ ਨਾਲ ਤੁਸੀਂ ਆਪਣਾ ਕੋਰਸ ਸਿਲੈਕਟ ਕਰੋ ਨਾਲ ਦੀ ਨਾਲ ਅਸੀਂ ਕਮੈਂਟਸ ਧਾਰੀਆ ਅਸੀਂ ਕਾਲ ਲੈ ਲੈਂਦੇ ਆ ਪਹਿਲਾਂ ਹਲੋ ਹਲੋ ਹਾਈ ਗੁੱਡ ਆਫਟਰਨ ਐਕਚੁਅਲੀ ਮੇਰੇ ਕੋਲ ਆਸਟ੍ਰੇਲੀਆ ਲੈ ਕੇ ਅਬਾਊਟ ਸੀ ਨੇ ਕੁਲ ਕਰਨੇ ਸੀ ਹਾਂਜੀ ਹਾਂਜੀ ਦੱਸੋ ਸੋ ਐਕਚੁਅਲੀ ਅਸੀਂ ਫਾਇਲ ਆਈ ਸੀ ਮੈਂ ਮੇਰਾ ਕਮਰਸ ਦੀ ਫੀਡ ਹੈ ਨਾ 12th ਦੇ ਅਸੀ ਯੂਨੀਵਰਸਿਟੀ ਚੂਜ਼ ਨਹੀਂ ਕੀਤੀ ਸਿਰਫ ਉਸ ਕਿਹਾ ਤੇ ਕੈਂਪਸ ਬਿਜ਼ਨਸ ਸਕੂਲ ओके ਅ ਟ੍ਰੈਸਟ ਹਮ ਤੇ ਉਹਦੀ ਜੁਲੀ ਫੀਸ ਹੈ ਵਿੱਚ ਕਮੋਟ ਲਾਈਕ 3 ਇਅਰਸ ਦੀ 50 59000 ਡਾਲਰ ਐ ਐਗਜੈਕਟਲੀ ਹਾਂਜੀ ਤੇ ਰੀਫਲ 40 ਫੁੱਲ ਫੀਸ ਦੇ ਕਿੰਦੀ ਹੈ ਹਮ ਇਹ ਉਦੋਂ ਬਾਅਦ ਤੁਹਾਨੂੰ ਬੈਕਵਰਡ ਕਿੰਨਾ ਦੇਖਣਾ ਚਾਹੀਦਾ ਹੈ ਮਿਨੀਮਮ ਦੇਖੋ ਜੀ ਤੁਸੀਂ ਵਨ ਇਅਰ ਦੀ ਆਲਰੇਡੀ ਫੀ ਪੇ ਕਰਤੀ ਆ ਤੇ ਫਿਰ ਤਾਂ ਤੁਸੀਂ ਜੇ 20 ਲੱਖਸ ਵੀ ਦਿਖਾਉਂਦੇ ਹੋ ਦੈਟ ਇਜ਼ ਇਨਫ ਬਿਕੋਜ਼ ਤਾਂ ਉਹ ਸਿਰਫ ਲਿਵਿੰਗ ਐਕਸਪੈਂਸਸ ਔਰ ਟਰੈਵਲ ਐਕਸਪੈਂਸਸ ਦਿਖਾਣੇ ਨੇ ਤੇ ਮੇਰੇ ਪਾਪਾ ਦੀ ਆਈਡੀਆਰ ਬਣਦੀ ਹੈ 13 ਲੱਖ ਓਕੇ ਹਮ ਗਵਰਨਮੈਂਟ ਆਪ ਹੈ ਹਮ ਹਮ ਤੇ ਦੈਟ ਇਜ਼ ਇਨਫ ਨਹੀਂ 13 ਲੱਖ ਨਾਟ ਇਨਫ ਬਿਕੋਜ਼ ਜਿਹੜੇ ਲਿਵਿੰਗ ਐਕਸਪੈਂਸਸ ਨੇ ਉਹ ਹੀ 16 ਤੋਂ 17 ਲੱਖ ਹੋ ਜਾਂਦੇ ਨੇ ਤੇ ਤੁਹਾਨੂੰ ਫੰਡਿੰਗ ਦਿਖਾਣੀ ਪੈਗੀ ਜੇ ਤੁਹਾਡੇ ਫਾਦਰ ਦੀ 20 ਪਲੱਸ ਆਈਟੀਆਰ ਹੁੰਦੀ ਫਿਰ ਤੁਸੀਂ ਚਾਹੇ ਨਾ ਵੀ ਦਿਖਾਉਂਦੇ but the thing is that your father only 13 lakh income and your siblings have to pay for it? ہاں ہاں پھر اس کر کے تانو فنڈنگ دکھانے پایے گی leaving expenses or travel expenses تانو دکھانے پایے گی ومنٹیٹری میں اوکے ہاں تا مطلب پاسی اٹھلیس 30 lakhs دکھایے پھر سواری 30 lakhs تک جائے گا اگر 30 lakhs تا دکھول ہے گا ہے 30 lakhs دکھا دو بجے تو دکھول 20 اور 25 lakhs بھی ہے that is enough for you

दैट इज वेरी गुड पॉइंट ठीक है सो इजीली वीज आ जाएगा बट प्लीज अपनी फंडिंग दिखाओ तुसी ਪੀਪੀਐਫ ਅਕਾਊਂਟ ਜਿਹੜਾ ਹਰੇ ਵਾਲਾ ਪੀਪੀਐਫ ਅਕਾਊਂਟ ਹੈ ਉਹ ਵੀ ਹਾਂ ਹਾਂ ਤਾਂ ਸਾਨੂੰ ਵਿਡਰਾ ਕਰਾਣਾ ਪੈ ਰਿਹਾ ਹੈ ਹਾਂ ਉਹ ਵਿਡਰਾ ਹੀ ਕਰਵਾਣਾ ਪਏਗਾ ਆਸਟ੍ਰ ਉਦੋਂ ਹੀ ਐਕਸੈਪਟ ਕਰਦਾ ਹੈ ਜਦੋਂ ਤੁਸੀਂ ਉਹ ਫੰਡ ਵਿਡਰਾ ਕਰਵਾਉਂਦੇ ਹੋ ਸੇਵਿੰਗ ਅਕਾਊਂਟ ਦੇ ਵਿੱਚ ਤੁਸੀਂ 90% ਵਿਡਰਾ ਕਰਾ ਸਕਦੇ ਆ ਹਾਂ ਜੀ ਜਿਹਨੋਂ ਉਹਦੇ ਵਿੱਚ ਕਾਫੀ ਆ ਦਾ ਫਾਇਦਾ ਮੈਨੂੰ ਲਾਈਕ ਉਹਦਾ ਇੰਟਰਸਟ ਪਰ ਚੰਗਾ ਮਿਲਦਾ ਸੀ ਨਾ ਉੱਤੇ ਹਮਮ ਹਮ অলਮੋਸਟ 89% ਤੱਕ ਤਾਂ ਮੰਨ ਜਾਵੇਗਾ ਹਮਮ ਆਹ ਦਾ ਕਾਫੀ ਤਾਂ ਦਿੱਤੇ ਮਿਲਦਾ ਸੀ ਬਟ ਸੀ ਡਿਡ ਨਾਟ ਵਾਂਟ ਟੂ ਈਸਟ ਕਿ ਅਸੀਂ ਸਾਡੀ ਫੈਂਟੀ ਨਿਕਲਵਾਏ ਹਾਂਗੇ ਤੇ ਉਸ ਤੋਂ ਬਾਅਦ ਉਹਦੇ ਦੀ ਰਿਮੇਨਿੰਗ ਐਸੇ ਬਟ ਫੰਡਿੰਗ ਤਾਂ ਤੁਹਾਨੂੰ ਦਿਖਾਣੀ ਪੈਗੀ ਨਾ ਜੇ ਤੁਸੀਂ ਆਪਣਾ ਵੀਜ਼ਾ ਲੈਣਾ ਹੈ ਹੁਣ ਦੇਖੋ ਵੀਜ਼ਾ ਤਾਂ ਲੈਣਾ ਹੈ ਵੀਜ਼ਾ ਮੈਂਡਟਰੀ ਹੈ ਬਿਕਾਜ਼ ਤੁਸੀਂ 1 ਸਾਲ ਦੀ ਏਜੂਕੇਸ਼ਨ ਫੀਸ ਪੇ ਕੀਤੀ ਹੈ ਆਪਣੀ ਇੰਵੈਸਿਟੀ ਫੀ ਵੀ ਪੇ ਕਰੋਗੇ ਇੰਵੈਸਿਟੀ ਫੀਸ ਵੀ ਕਿੰਨੀ ਜ਼ਿਆਦਾ ਹੈ ਠੀਕ ਹੈ ਤੇ ਫਿਰ ਕੋਈ ਵੀ ਇਹ ਨਹੀਂ ਚਾਹੇਗਾ ਕਿ ਸਾਡੀ ਰਿਫਿਊਜ਼ਲ ਆਏ ਹੈ ਨਾ ਤਾਂ ਰਿਕਮੈਂਡੇਬਲ ਹੈ ਇਹ ਜੇ ਤੁਸੀਂ ਕਿਸੇ ਕਿਤੇ ਵੀ ਆਪਣੀ ਪ੍ਰੋਫਾਈਲ ਦਿਖਾਉਂਦੇ ਹੋ ਤੁਹਾਡੇ ਕਾਉਂਸਲਰ ਨੇ ਵੀ ਤੁਹਾਨੂੰ ਇਹ ਕਿਹਾ ਹੋਵੇਗਾ ਕਿ ਤੁਹਾਨੂੰ ਫੰਡਿੰਗ ਦਿਖਾਣੀ ਪੈਗੀ yes sorry ਦੀ ਪੁੱਛਿਆ ਸੀ ਹਾਂਜੀ ਤੇ ਉਹ ਮੈਂਡਟਰੀ ਹੈ ਹਾਂਜੀ ਤੇ ਜਿਹੜੇ ਬੈਕ ਵਿੱਚ ਆਲਰੇਡੀ ਕਰਦੇ ਵਰ 3 ਲੱਖ ਹੈ ਹੂੰ ਤੇ ਇੱਕ ਜਿਹੜੇ ਰਿਵਰਸਟੀ ਕਿੰਨਾ ਕਰਾ ਰਹੀ ਹੈ ਆਫਰ ਨਿਕਾਲ ਲਈਏ ਪੀਪੀਐਫ ਦਾ ਕਾਉਂਟ ਉਹ ਤਾਂ ਤੁਹਾਡੇ ਤੇ ਡਿਪੈਂਡ ਕਰਦਾ ਹੈ ਦੇਖੋ ਤੁਹਾਨੂੰ 20 ਲੱਖ ਦੀ ਤਾਂ ਰਿਕੁਆਇਰਮੈਂਟ ਹੈਗੀ ਹੈਗੀ ਉਹ ਤਾਂ ਤੁਹਾਨੂੰ ਕਰਵਾਉਣਾ ਹੀ ਪਏਗਾ ਹਾਂ ਕਿੰਨੇ ਕਰਾਵਾਂਗੇ ਅੰਡੀਸਟਾਂਸੀ ਪਹਿਲਾਂ ਗੱਲ ਕੀਤੀ ਸੀ ਮੈਮ ਨੇ ਕਿਹਾ ਕਿ 20 ਲੱਖ ਦੇ ਕਰਾ ਦਿਓ ਹਾਂਜੀ ਲਾਈਕ ਮੈਂ ਉਹਨੂੰ ਪੁੱਛਿਆ ਕਿ ਥ੍ਰੀ ਡਿਟਾਗ ਵਰਡ ਵੇਸ ਕਰਾਏ ਨਿਕਾਲ ਜਵਾ ਤੇ ਉਹ ਕਹਿੰਦੇ ਕਿ 30 ਲੱਖ ਸਾਰਾ ਨਹੀਂ ਤਾਂ ਕਹਿੰਦਾ ਮਨ ਤਾਂ ਬੀ ਕਰ ਲੈ ਤੇ ਮੈਂ ਕਿਹਾ ਅੱਛਾ ਬੀ ਸਹੀ ਹੈ ਆਈ ਜਸਟ ਵਾਂਟ ਟੂ ਕੰਸਲਟ ਕਿ ਇਫ ਬੀ ਇਨਫ ਤਾਂ ਫਿਰ ਅਸੀਂ ਹੋ ਜਾਈਏ ਇਨਫ ਹੈ ਬਿਕੋਜ਼ ਥੈਟ ਨੋ ਸਿਰਫ ਲਿਵਿੰਗ ਐਕਸਪੈਂਸਿਸ অর ਟ੍ਰੈਵਲ ਐਕਸਪੈਂਸਿਸ ਸ਼ੋ ਕਰਵਾਣੇ ਆ 20 ਇਜ਼ ਇਨਫ ਫॉर यू ਜੇ ਤੁਸੀਂ ਬੀ ਵੀ ਕਢਵਾਉਂਦੇ ਹੋ ਤਿੰਨ ਚਾਰ ਲੱਖ ਆਲਰੇਡੀ ਤੁਹਾਡੇ ਕੋਲ ਹੈਗਾ ਆ ਇਸ ਟਾਈਮ ਅਕਾਊਂਟ ਦੇ ਵਿੱਚ ਤੇ ਨਾਲ ਆਬਵੀਅਸਲੀ ਇਹ ਤਾਂ ਚੀਜ਼ ਤਾਂ ਸਹੀ ਹੈ ਨਾ ਮਤਲਬ ਹਾਂਜੀ ਕਿਹੜਾ ਰਿਕਵੈਸਟ ਹੈ ਹਾਂਜੀ ਤੇ ਇਸ ਕੈਪਟਨ ਬਿਜ਼ਨਸ ਸਕੂਲ ਐ ਡੀਸੈਂਟ ਚੋਇਸ ਯੈਸ ਯੈਸ Uh, replicate the had like replicate the um, in had institute ka kaafi acha institute australia hai australia the the actually main ek aur question thi uh -huh. main last year main 2024 ਵਿੱਚ ਕੰਪਲੀਟ ਕੀਤੀ ਹੈ apni college i uh -huh. mean i mean 12th 12th ke baad main apply nahi ki ta si laga le was this marks me s againne us apply nahi kiya so we decided ke se kar lenge i obviously falt ka gap tha ਉਹ ਕਿਤੇ ਉਸ ਗੈਪ ਚ ਤੁਸੀਂ ਕੁਝ ਕਰਿਆ ਸੀਗਾ ਜਾਂ ਫਿਰ ਟੋਟਲੀ ਫ੍ਰੀ ਸੀਗੇ ਮੈਂ ਆਪ ਲਾਈ ਕੀਤਾ ਆ ਕਿਹ ਕਿਹਾ IIM ਦਾ ਡਿਸਟ੍ਰਿਕਟ ਨੈਸ਼ਨਲ ਲੈਕਚਰ ਕਰ ਰਿਹਾ ਹੁੰਦਾ ਸੀ ਹਮਮ ਉਸ ਤੱਕ ਉਹਦਾ ਮੈਂ ਉਹਦਾ ਮੈਂ ਕਰਿਆ ਹੋਇਆ ਐਗਜ਼ਾਮ ਹਾਂ ਤੇ ਫਿਰ ਤੁਸੀਂ ਉਹ ਵੀ ਦਿਖਾ ਸਕਦੇ ਹੋ ਕਿ ਤੁਸੀਂ ਉਹ ਐਗਜ਼ਾਮ ਫਿਲ ਕਰਿਆ ਹੋਇਆ ਹੈ ਤੁਸੀਂ ਕੁਝ ਨਾ ਕੁਝ ਕਰ ਰਹੇ ਸੀਗੇ ਤੁਸੀਂ ਬਿਲਕੁਲ ਫ੍ਰੀ ਨਹੀਂ ਸੀਗੇ ਤੇ ਮੈਂ ਕੁਝ ਮਨਸ ਸਾਇੰਸ ਪੜ੍ਹੀ ਹੈ ਨੀਅਰ ਇੰਸਟੀਟਿਊਟ ਇਚ ਹਮਮ ਤਾਂ ਉਹ ਤੁਸੀਂ ਆਪਣੀ ਜੀਐਸ ਸਟੇਟਮੈਂਟਸ ਜਿੰਨਾ ਡਿਸਕਲੋਸ ਕਰ ਸਕਦੇ ਹੋ ਕਰ ਸਕਦੇ ਹੋ ਹਾਂਜੀ ਠੀਕ ਹੈ ਲੈਟ ਇਸ ਆਈ ਪੀਸ مجھے تو سکتے پیسے دیں گے سو دہ تینگ ہے کہ جے تو سی آسٹریلیا اپلائے کرنا چاندھے ہو اور تو سی 2024 پاس آؤٹ ہو تو سی اسٹینگ پاس آؤٹ کر سکتے ہو بیکار یہ تاڑھ ایک لاشت انٹیک ہے جولائی انٹیک ہے لاشت انٹیک ہے لاشت انٹیک فار اپلائے 2024 پاس آؤٹ سٹوڈنٹس اور جے تاڑھ کوئی خوری ہے تو سی اپتے لیتے نمبر دے بھی کال کر سکتے ہو اور ایکسکان کا کوشچن ہے میم ہم نے آسٹریلیا میں فائل لگائی ہے 15 ہو گئے ہیں کوئی اپڈیٹ نہیں آیا کنفرم کرو کہ اپلائی کرتے فائل لگائی ہے اور جی 15 ڈیز کچھ نہیں آیا تو تسی ویٹ کر لو ڈیپینڈ کرتا ہے یونیورسٹی ٹو یونیورسٹی ٹھیک ہے ویزا آ جائے گا بہت جلدی ਜੀ ਇੱਕ ਮੁਸਕਾਨ ਜੀ ਦਾ ਕਮੈਂਟ ਹੈ ਹਾਂ ਜੀ ਇਹ ਮੈਂ ਕਰਦਾ ਸਰ ਇਹਨਾਂ ਦੀ ਕੁਇਰੀ ਸੋ ਸਟੂਡੈਂਟਸ ਲਾਸਟ ਕੁਛ ਟਾਈਮ ਬਚਿਆ ਹੈ ਕਿਸੇ ਵੀ ਸਟੂਡੈਂਟ ਦਾ ਸਵਾਲ ਹੈ ਤਾਂ ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ ਹਾਂਜੀ ਮੁਸਕੰਨ ਜੇ ਸਟੱਡੀ ਵੀਜ਼ਾ ਤੁਸੀਂ ਅਪਲਾਈ ਕਰਿਆ ਔਰ 15 ਡੇਸ ਤੋਂ ਕੁਝ ਨਹੀਂ ਆਇਆ ਤੁਸੀਂ ਵੇਟ ਕਰ ਲਓ ਵਿਦਿਨ ਅ ਮੰਥ ਰਿਜ਼ਲਟ ਆ ਜਾਏਗਾ ਟਟਾ ਸੋ ਸਟੂਡੈਂਟਸ ਆਪਾਂ ਗੱਲ ਕਰ ਰਹੇ ਸੀਗੇ ਨਾਲ ਦੀ ਨਾਲ ਜਿਹੜੇ ਕੋਰਸੇਸ ਨੇ ਉਹ ਬਹੁਤ ਰੈਲੇਵੈਂਸੀ ਬਹੁਤ ਇੰਪੋਰਟੈਂਟ ਐ ਨਾਨ ਮੈਡੀਕਲ ਬਾਰੇ ਆਲਰੇਡੀ ਗੱਲ ਕਰ ਚੁੱਕੇ ਆਂ ਸੋ ਆਰਟਸ ਵਾਲਿਆਂ ਨੂੰ ਬਹੁਤ ਹੁੰਦਾ ਹੈ ਉਹਨਾਂ ਵਾਸਤੇ ਆਪਸ਼ਨਸ ਘੱਟ ਨੇ ਸੋ ਉਹ ਜ਼ਰੂਰ ਐਕਸਪਲੋਰ ਕਰ ਲੈਣੇ ਆ ਆਸਟ੍ਰੇਲੀਆ ਚ ਆਰਟਸ ਵਾਲਿਆਂ ਵਾਸਤੇ ਕੀ ਕੀ ਪੌਸਿਬਿਲਿਟੀਜ਼ ਨੇ ਸਲ ਦੇਖੋ ਆਰਟਸ ਵਾਲੇ ਬੱਚਿਆਂ ਦੇ ਵਾਸਤੇ ਆਪਸ਼ਨਸ ਬਹੁਤ ਘੱਟ ਹੁੰਦੀਆਂ ਨੇ ਸਾਨੂੰ ਪਤਾ ਹੈ ਬਟ ਦਾ ਥਿੰਗ ਇਜ਼ ਕਿ ਆਰਟਸ ਵਾਲੇ ਸਟੂਡੈਂਟ ਕਈ ਵਾਰੀ ਕੀ ਹੁੰਦਾ ਬੱਚਾ ਨੂੰ ਨਹੀਂ ਪਤਾ ਹੁੰਦਾ ਸੀ ਕੀ ਸਬਜੈਕਟ ਲੈਣੇ ਨੇ ਤੇ ਉਹ ਇਦਾਂ ਹੀ ਦੀ ਸਬਜੈਕਟ ਲੈ ਲੈਂਦੇ ਨੇ 뮤직 ਵੋਕਲੀਏ ਵੋ ਉਹਨਾਂ ਦੇ ਬੈਸਟ 4 ਸਬਜੈਕਟ ਨਹੀਂ ਹੋ ਪੰਦੇ ਆਸਟ੍ਰੇਲੀਆ ਦੇ ਵਿੱਚ ਬੈਸਟ 4 ਸਬਜੈਕਟ ਹੋਣਾ ਬਹੁਤ ਮੰਡੇਟਰੀ ਹੈ ਜੇ ਬੱਚਾ ਆਰਟਸ ਬੈਕਗ੍ਰਾਉਂਡ ਤੋਂ ਹੈ ਫਿਰ ਵੀ ਉਹਨੂੰ ਬੈਸਟ 4 ਸਬਜੈਕਟ ਲੈਣੇ ਮੰਡੇਟਰੀ ਨੇ ਜੇ ਤੁਮਾਨੂੰ ਇਕਨੋਮਿਕਸ ਹੋ ਗਿਆ ਹਿਸਟਰੀ ਹੋ ਗਿਆ ਫਿਰ ਪੋਲੀਟੀਕਲ ਸਾਇੰਸ ਹੋ ਗਿਆ ਇੱਕ ਲੈਂਗੁਏਜ ਸਬਜੈਕਟ ਹੁੰਦਾ ਹੈ ਇੰਗਲਿਸ਼ ਇਦਾਂ ਦੇ ਸਬਜੈਕਟ ਜੇ ਬੱਚਾ ਲੈਂਦਾ ਹੈ ਔਰ ਬੱਚੇ ਕੋਲ ਪੋਲੀਟੀਕਲ ਸਾਇੰਸ ਹੈ ਤੇ ਉਹ ਬੈਚਲਰ ਆਫ ਇੰਟਰਨੈਸ਼ਨਲ ਰਿਲੇਸ਼ਨਸ਼ਿਪ ਵਾਸਤੇ ਜਾ ਜਾ ਸਕਦਾ ਹੈ ਜੇ ਇਕਨੋਮਿਕਸ ਹੈ ਉਹਦੇ ਬੈਕਗ੍ਰਾਉਂਡ ਵਾਸਤੇ ਜਾ ਸਕਦਾ ਹੈ ਬਟ ਆਰਟਸ ਵਾਲੇ ਬੱਚੇ ਦੇ ਵਾਸਤੇ ਚੂਜ਼ ਕਰਨਾ ਥੋੜਾ ਡਿਫਿਕਲਟ ਹੁੰਦਾ ਹੈ ਕਿਉਂਕਿ ਉਹਨਾਂ ਨੇ ਚਾਰ ਸਬਜੈਕਟ ਨਹੀਂ ਬਣ ਬੰਦੇ ਤੇ ਉਹਨਾਂ ਨੂੰ ਇਹ ਮੇਕ ਸ਼ੋਰ ਕਰਨਾ ਚਾਹੀਦਾ ਹੈ ਕਿ ਜਦੋਂ ਆਪਣੀ ਪਲੱਸ 2 ਸਟਾਰਟ ਕਰਦੇ ਹੈ ਬੱਚੇ ਦੇ ਉਹਨਾਂ ਨੂੰ ਸਬਜੈਕਟ ਬਹੁਤ ਅੱਛੀ ਤਰ੍ਹਾਂ ਚੂਜ਼ ਕਰਕੇ ਲੈਣੇ ਚਾਹੀਦੇ ਨੇ। ਸੋ ਸਟੂਡੈਂਟਸ ਬਹੁਤ ਧਿਆਨ ਨਾਲ ਤੁਸੀਂ ਵੀ ਆਪਣੇ ਸਬਜੈਕਟ ਚੂਜ਼ ਕਰੋ ਕਿਉਂਕਿ ਆਸਟ੍ਰੇਲੀਆ ਬਹੁਤ ਪਾਰਟिकुलर ਹੈ ਜਦੋਂ ਰੈਲੇਵੈਂਸੀ ਆਫ ਕੋਰਸਸ ਦੀ ਗੱਲ ਆਉਂਦੀ ਹੈ ਕਮਰਸ ਵਾਲੇ ਸਟੂਡੈਂਟਸ ਵਾਸਤੇ ਕੀ অপਸ਼ਨਸ ਨੇ ਪ੍ਰਿੰਸੀ ਜੀ ਸਰ ਕਮਰਸ ਵਾਲਾ ਬੱਚਾ ਬੈਚਲਰ ਆਫ ਕਮਰਸ ਵੀ ਜਾ ਸਕਦਾ ਹੈ ਬੈਚਲਰ ਆਫ ਅਕਾਊਂਟਿੰਗਸ ਵੀ ਜਾ ਸਕਦਾ ਹੈ ਬੈਚਲਰ ਆਫ ਬਿਜ਼ਨਸ ਤੇ ਵੀ ਜਾ ਸਕਦਾ ਹੈ। ਬਟ ਜੇ ਬੈਚਲਰ ਆਫ ਕਾਮਰਸ ਵਾਲਾ ਬੱਚਾ ਹੈ ਤੇ ਰਿਕਮੈਂਡੇਬਲ ਹੈ ਕਿ ਬੈਚਲਰ ਆਫ ਅਕਾਊਂਟਿੰਗ ਜਾਂ ਕਾਮਰਸ ਚ ਜਾਏ ਉਹਦੇ ਚ ਵੀਜ਼ਾ ਸਕਸੈਸ ਰੇਟ ਵੀ ਥੋੜਾ ਜ਼ਿਆਦਾ ਹੈ bizness ਥੋੜਾ ਜਨਰਲਿਕ ਪ੍ਰੋਗਰਾਮ ਹੋ ਜਾਂਦਾ ਹੈ ਪ੍ਰਿੰਸੀ ਜੀ ਆਈਟੀਆਰ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਫਾਈਲਿੰਗ ਕਰਦੇ ਵਕਤ ਸਰ ਆਈਟੀਆਰ ਇੱਕ ਤਾਂ ਔਨ ਟਾਈਮ ਫਿਲਡ ਹੋਣੀ ਚਾਹੀਦੀਆਂ ਨੇ ਆਈਟੀਆਰ ਇਦਾਂ ਨਾ ਕਰੇ ਬੱਚਾ ਕਿ ਅੱਜ ਹੀ ਸਾਰੀਆਂ ਆਈਟੀਆਰ ਭਰਵਾਤੀਆਂ ਰੀਸੈਂਟ ਆਈਟੀਆਰ ਯੂਨੀਵਰਸਿਟੀਜ਼ ਐਕਸੈਪਟ ਨਹੀਂ ਕਰਦੀਆਂ ਹੁੰਦੀਆਂ ਹੁਣ ਆਸਟ੍ਰੇਲੀਆ ਨੇ ਵੈਸੇ ਵੀ ਬਹੁਤ ਸਟਿਕਨੈਸ ਕਰਦੀ ਹੈ ਤੇ ਇਸ ਕਰਕੇ ਆਈਟੀਆਰ ਦੇ ਇਹ ਸਭ ਚੀਜ਼ ਇਹ ਦੇਖਣਾ ਪੈਂਦਾ ਹੈ ਦੂਜਾ ਇਹ ਵੀ ਚੈੱਕ ਕਰਨਾ ਪੈਂਦਾ ਕਿ ਜੇ ਤੁਸੀਂ ਆਈਟੀਆਰ ਫਿਲ ਕਰਦੇ ਹੋ ਤੇ ਉਹ ਜੈਨੂਇਨ ਆਈਟੀਆਰ ਹੋਣੀ ਚਾਹੀਦੀ ਹੈ ਇਦਾਂ ਨਹੀਂ ਕਿ ਜੇ ਮੰਨ ਲਓ 7 ਲੱਖ ਇਨਕਮ ਤੁਸੀਂ ਫਿਲ ਕਰਦੇ ਹੋ ਤੇ ਤੁਹਾਡੀ ਸਿਰਫ ਅਕਾਊਂਟ ਚ ਜਿਹੜੀ ਇਨਕਮ ਆ ਰਹੀ ਹੈ ਉਹ 2 ਜਾਂ 3 ਲੱਖ ਹੈ ਉਹ ਚੀਜ਼ ਇੱਕ ਦੇਖਣੀ ਚਾਹੀਦੀ ਹੈ ਬੰਦੇ ਨੂੰ ਕਿ ਤੁਹਾਡੇ ਕੋਲ ਤੁਸੀਂ ਜਿਹੜੀ ਜੀ ਸੋ ਸਟੂਡੈਂਟਸ ਥੋੜਾ ਜਿਹਾ ਨੈਟਵਰਕ ਦਾ ਇਸ਼ੂ ਆ ਆਈ ਹੋਪ ਜਲਦੀ ਰੀਕਨੈਕਟ ਕਰਾਂਗੇ ਤੁਹਾਡੇ ਨਾਲ ਆਸਟ੍ਰੇਲੀਆ ਬਾਰੇ ਗੱਲ ਕਰ ਰਹੇ ਹਾਂ ਤੇ ਲਾਸਟ 5-6 ਮਿੰਟ ਹੋਰ ਨੇ ਅੱਜ ਦੇ ਸੈਸ਼ਨ ਦੇ ਸੋ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਆਪਣਾ ਸਵਾਲ ਸ਼ੇਅਰ ਕਰ ਦਿਓ ਹੁਣ ਇਸ ਤੋਂ ਬਾਅਦ ਅਸੀਂ ਇੱਕ ਤਾਂ ਆਈਟੀਆਰ ਬਾਰੇ ਗੱਲ ਕਰਾਂਗੇ ਆਸਟ੍ਰੇਲੀਆ ਆਈਟੀਆਰ ਬਾਰੇ ਉਸ ਤੋਂ ਇਲਾਵਾ ਗੱਲ ਕਰਾਂਗੇ ਸਪਾਊਸ ਕੀ ਕੀ ਮਿਸਟੇਕ ਕਰਦੇ ਨੇ ਸਟੂਡੈਂਟਸ ਜਿਨ੍ਹਾਂ ਨੇ 스파우스 ਦੀ ਫਾਈਲ ਲਾਈ ਹੁੰਦੀ ਹੈ ਕੀ ਮਿਸਟੇਕਸ ਨੇ ਜਿਹੜੀਆਂ ਤੁਸੀਂ ਨਾ ਕਰੋ ਤਾਂ ਕਿ इजीली 스파우스 ਵੀਜ਼ਾ ਆਸਟ੍ਰੇਲੀਆ ਦਾ ਤੁਹਾਡਾ ਆ ਜਾਵੇ ਕੋਈ ਵੀ ਸਵਾਲ ਹੈ ਤੁਸੀਂ ਕਮੈਂਟ ਸੈਕਸ਼ਨ ਚ ਜ਼ਰੂਰ ਨਾਲ ਦੀ ਨਾਲ ਆਪਣਾ ਪ੍ਰੋਫਾਈਲ ਸ਼ੇਅਰ ਕਰ ਦਿਓ ਆਪਣਾ ਜਿਹੜਾ ਸਵਾਲ ਹੈ ਉਹ ਸ਼ੇਅਰ ਕਰ ਦਿਓ ਜਾਂ ਫਿਰ ਤੁਸੀਂ ਕਾਲ ਵੀ ਕਰ ਸਕਦੇ ਹੋ ਕਾਲ ਲਈ ਨੰਬਰ ডিসਪਲੇ ਹੋ ਰਿਹਾ ਹੈ 9343624902 ਸੋ ਲਾਸਟ ਕੁਝ ਮਿੰਟਸ ਨੇ ਸਟੂਡੈਂਟਸ ਕੋਸ਼ਿਸ਼ ਰਹੇਗੀ ਲਾਸਟ ਦੇ ਮਿੰਟਾਂ ਚ ਵੀ ਜੇ ਸਟੂਡੈਂਟਸ ਦੀ ਕੁਝ ਪ੍ਰੋਬਲਮਸ ਦਾ ਹੱਲ ਹੋ ਸਕੇ ਤਾਂ ਸੋ ਤੁਸੀਂ ਕਾਲ ਵੀ ਕਰ ਸਕਦੇ ਹੋ ਕਮੈਂਟ ਸੈਕਸ਼ਨ ਚ ਆਪਣਾ ਪ੍ਰੋਫਾਈਲ ਵੀ ਸ਼ੇਅਰ ਕਰ ਸਕਦੇ ਹੋ میرے جی, <laughs> ਕੁਝ ਯੂਨੀਵਰਸਿਟੀਆਂ ਇੱਕ ਸਾਲ ਪੁਰਾਣੀ ਮੈਰਿਜ ਲੈਂਦੀਆਂ ਨੇ ਕੁਝ ਯੂਨੀਵਰਸਿਟੀਆਂ ਦੋ ਸਾਲ ਪੁਰਾਣੀ ਮੈਰਿਜ ਲੈਂਦੀਆਂ ਨੇ ਬਟ ਕੁਝ ਜਿੰਨਾ ਲੋਕਾਂ ਦੇ ਮਾਈਂਡ 'ਚ ਇਹ ਹੁੰਦਾ ਹੈ ਕਿ ਅਸੀਂ ਹੁਣ ਵਿਆਹ ਕਰਾ ਲਿਆ ਤੇ ਅਸੀਂ ਮਹੀਨੇ ਬਾਅਦ ਪਾਇਲਾ ਦਈਏ ਰੀਸੈਂਟ ਮੈਰਿਜ ਆਸਟ੍ਰੇਲੀਆ 'ਚ ਐਕਸੈਪਟੇਬਲ ਨਹੀਂ ਹੁੰਦੀ ਆ ਮਿਨੀਮਮ ਮਿਨੀਮਮ 1 ਇਅਰ 올ਡ ਮੈਰਿਜ ਚਾਹੀਦੀ ਆ ਪਲੱਸ ਪਾਊਸ ਕੇਸ 'ਚ ਇੱਕ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਬੱਚਿਆਂ ਨੂੰ ਕਿ ਜਿਹੜੇ ਬੱਚੇ ਫਾਈਨੈਂਸ਼ੀਅਲ ਸਪਨੇ ਪੰਟ ਸ਼ੋ ਕਰਵਾਉਂਦੇ ਨੇ ਉਹ 50 50 ਹੋਣੇ ਚਾਹੀਦੇ ਨੇ ਬੱਚਿਆਂ ਨੂੰ ਇਹ ਹੁੰਦਾ ਹੈ ਕਿ ਸਾਡੀ ਮੈਰਿਜ ਹੋ ਗਈ ਆ ਤੇ ਹੁਣ ਸਾਡਾ 100% ਸਪான்ਸਰ ਇਨ-ਲॉਸ ਕਰਦੇ ਜਾਂ ਸਾਡੇ ਆਪਣੇ ਪੇਰੈਂਟਸ ਕਰਦੇ ਬਟ 50-50 ਪਰਸੈਂਟੇਜ ਸਪான்ਸਰ ਜੇ ਦੋਨੋਂ ਕਰਦੇ ਆ ਤੇ ਉਹਦੇ ਵਿੱਚ ਪ੍ਰੋਫਾਈਲ ਵੀ ਸਟਰੋਂਗ ਹੁੰਦੀ ਆ ਵੀਜ਼ਾ ਬਿਆਨਤਾ ਹੈ ਬੱਚੇ ਦਾ ਔਰ ਦੋਨੋਂ ਗ੍ਰੈਜੂਏਟ ਹੋਣੇ ਚਾਹੀਦੇ ਨੇ ਜੋ ਮਿਨਿਮਮ ਆਸਟ੍ਰੇਲੀਆ ਦੀ ਰਿਕੁਆਇਰਮੈਂਟ ਹੁੰਦੀ ਆ ਜੀ ਸੋ ਬਜਟ ਦੇ ਹਿਸਾਬ ਨਾਲ ਕੀ ਡਿਫਰੈਂਸ ਹੁੰਦਾ ਸਰ ਬਜਟ ਕਾਫੀ ਜ਼ਿਆਦਾ ਉੱਪਰ ਚਲ ਜਾਂਦਾ बिकॉज ਜਿਹੜੇ ਲਿਵਿੰਗ ਐਕਸਪੈਂਸਸ ਹੁੰਦੇ ਨੇ ਉਹ ਸਪਾਊਸ ਦੇ ਵੀ ਸ਼ੋ ਕਰਵਾਣੇ ਨੇ ਟਰੈਵਲ ਵੀ ਸਪਾਊਸ ਦਾ ਸ਼ੋ ਕਰਵਾਣਾ ਹੈ ਪਲੱਸ ਸਟੂਡੈਂਟ ਦੇ ਵੀ ਹੋਣਗੇ ਤੇ ਬਜਟ ਜਿਹੜਾ ਫੰਡਿੰਗ ਹੁੰਦੀ ਹੈ ਉਹ ਕਾਫੀ ਜ਼ਿਆਦਾ ਹੋ ਜਾਂਦੀ ਹੈ ਆਈਟੀਆਰ ਵੀ ਜ਼ਿਆਦਾ ਹੋ ਜਾਂਦੀ ਹੈ ਔਰ ਫੰਡਿੰਗ ਵੀ ਜ਼ਿਆਦਾ ਹੋ ਜਾਂਦੀ ਹੈ ਜੀ ਸੋ ਸਟੂਡੈਂਟਸ ਅੱਜ ਦੇ ਸੈਸ਼ਨ ਦੇ ਵਿੱਚ ਇੰਨਾ ਹੀ ਕੱਲ ਦੁਬਾਰਾ ਇਸੇ ਟਾਈਮ ਤੇ ਲਾਈਵ ਸੈਸ਼ਨ ਹੋਏਗਾ ਕੋਈ ਵੀ ਸਵਾਲ ਹੈ ਤੁਸੀਂ ਰੀਕਨੈਕਟ ਕਰ ਸਕਦੇ ਹੋ ਕੱਲ ਸਾਡੇ ਨਾਲ ਬਹੁਤ ਬਹੁਤ ਧੰਨਵਾਦ ਸਾਰੇ ਸਟੂਡੈਂਟਸ ਦਾ ਸਾਰੇ ਪੇਰੈਂਟਸ ਦਾ thank you so much prince ji thank you so much sir